ਸਤਿ ਸ਼੍ਰੀ ਅਕਾਲ ਦੋਸਤੋ, ਮੈਂ simranjotsinghmakkar। ਸਾਡੇ ਸਿਧਾਂਤ 'ਚ ਸਰਬੱਤ ਦਾ ਭਲਾ ਪਿਆ। ਯਾਦ ਕਰੋ ਭਾਈ ਕਨ੍ਹਈਆ ਜੀ ਨੂੰ, ਜਦੋਂ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣਾਂ ਨੂੰ ਉਹ ਪਾਣੀ ਪਿਆ ਰਹੇ ਸੀ ਤਾਂ ਕਿਸੇ ਨੇ ਉਹਨਾਂ ਦੀ ਸ਼ਿਕਾਇਤ ਗੁਰੂ ਸਾਹਿਬ ਕੋਲੇ ਕੀਤੀ। ਗੁਰੂ ਸਾਹਿਬ ਕੋਲੇ ਜਦੋਂ ਪੇਸ਼ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਮੈਂ ਸਰਬੱਤ ਦੇ ਭਲੇ ਦੀ ਗੱਲ ਕਰਦਾ, ਮੈਂ ਉਹਨਾਂ ਨੂੰ ਇਸ ਕਰਕੇ ਪਾਣੀ ਪਿਆ ਰਿਹਾ। ਗੁਰੂ ਸਾਹਿਬ ਨੇ ਨਾਲ ਮੱਲਮ ਤੇ ਪੱਟੀ ਵੀ ਦਿੱਤੀ ਕਿ ਸਿਰਫ ਪਾਣੀ ਨਹੀਂ ਪਿਆਉਣਾ ਹੁਣ ਮਸ਼ਕਾਂ ਦੇ ਨਾਲ, ਹੁਣ ਜ਼ਖਮੀਆਂ ਦੇ ਮੱਲਮ ਪੱਟੀ ਵੀ ਕਰਨੀ ਹੈ। ਇਹ ਸਿਧਾਂਤ, ਏਡੇ ਵੱਡੇ ਸਿਧਾਂਤ ਦੇ ਨਾਲ ਅੱਜ ਸਾਡੇ ਤੇ ਜੋ ਮਿਹਰ ਗੁਰੂ ਸਾਹਿਬ ਨੇ ਕੀਤੀ ਹੈ। ਮੈਂ ਕੱਲ੍ਹ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਦਾ ਜਦੋਂ ਟ੍ਰੇਲਰ ਦੇਖਿਆ ਤਾਂ ਬਹੁਤ ਜਜ਼ਬਾਤੀ ਇਸ ਕਰਕੇ ਹੋਇਆ ਕਿ ਉਹਦੇ ਵਿੱਚ ਜਿਵੇਂ ਦਿਖਾਇਆ ਜਾ ਰਿਹਾ ਸੀਗਾ, ਫਿਲਮ ਤਾਂ ਹਾਲੇ ਆਉਣੀ ਹੈ, ਕਿ ਹਜੂਰ ਸਾਹਿਬ ਨੂੰ ਸੰਗਤਾਂ ਇਕੱਠੀਆਂ ਹੋ ਕੇ ਜਾਂਦੀਆਂ। ਮੇਰੇ ਯਾਦ ਆ ਗਿਆ ਕਿ ਸਾਲ 2008-9 ਦੇ ਵਿੱਚ ਹਜੂਰ ਸਾਹਿਬ ਇੱਕ ਸਪੈਸ਼ਲ ਗੱਡੀ ਗਈ ਸੀਗੀ ਚੰਡੀਗੜ੍ਹ ਤੋਂ, ਤੇ ਅਸੀਂ ਐਵੇਂ ਹੀ ਸਾਰੇ ਬਹੁਤ ਸਾਰੇ ਪਰਿਵਾਰ ਇਕੱਠੇ ਹੋ ਕੇ ਹਜੂਰ ਸਾਹਿਬ ਗਏ ਸੀ। ਔਰ ਉਹ ਇਨ ਬਿਨ ਮੈਨੂੰ ਯਾਦ ਆ ਗਈਆਂ ਗੱਲਾਂ ਕਿ ਕਿਸੇ ਦੇ ਪਰਿਵਾਰ 'ਚ ਕੋਈ ਮੁਸੀਬਤ ਸੀ, ਕਿਸੇ ਦਾ ਕੋਈ ਆਪਦਾ ਜੀ ਚਲਾ ਗਿਆ ਸੀ, ਕਿਸੇ ਨੂੰ ਕੋਈ ਕਾਰੋਬਾਰ 'ਚ ਨੁਕਸਾਨ ਹੋਇਆ ਸੀਗਾ, ਕੋਈ ਨਵਾਂ ਵਿਆਹਿਆ ਖੁਸ਼ੀ ਮਨਾਉਣ ਵਾਸਤੇ ਚੱਲਿਆ ਸੀਗਾ, ਤੇ ਉਸ ਦਰ ਦੇ ਉੱਤੇ ਜਾ ਕੇ, ਉਸ ਤਖਤ ਤੇ ਜਾ ਕੇ ਅਸੀਂ ਸਾਰੇ ਹੀ ਸੀਸ ਨਿਵਾਉਂਦੇ ਹਾਂ। ਗੁਰੂ ਸਾਹਿਬ ਉਹ ਪੂਰਾ ਹਜੂਰ ਸਾਹਿਬ ਦੇ ਆਲੇ ਦੁਆਲੇ ਜਿੰਨੇ ਹੋਰ ਗੁਰੂ ਘਰ ਨੇ, ਉੱਥੇ ਜਾ ਕੇ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਨੇ ਉਹ ਅਸੀਂ ਚੇਤੇ ਕਰਦੇ ਹਾਂ। ਤੇ ਮੈਨੂੰ ਉਹ ਗੱਲ ਯਾਦ ਆਈ ਕਿ ਕਿਸ ਤਰੀਕੇ ਨਾਲ ਅਸੀਂ ਸਾਂਝੇ ਤੌਰ ਦੇ ਉੱਤੇ ਉਸ ਗੱਡੀ 'ਚ ਜਦੋਂ ਗਏ ਸੀ ਤੇ ਇੱਕ ਬਜ਼ੁਰਗ ਸੀਗੇ ਅੰਕਲ, ਉਹ ਮੈਨੂੰ ਇਹ ਵੀ ਗੱਲ ਯਾਦ ਆਈ ਕਿ ਉਹ ਗੱਡੀ 'ਚ ਲੰਗਰ ਵਰਤਾਇਆ ਜਾਂਦਾ ਸੀ ਸ਼ਾਮ ਨੂੰ, ਕਿਉਂਕਿ ਸਪੈਸ਼ਲ ਸਿਰਫ ਹਜੂਰ ਸਾਹਿਬ ਚੰਡੀਗੜ੍ਹੋਂ ਗੱਡੀ ਗਈ ਸੀ। ਤੇ ਉਹ ਲੰਗਰ ਜਦੋਂ ਵਰਤਾਇਆ ਜਾਂਦਾ ਸੀ ਤੇ ਉਹ ਪਹਿਲਾਂ ਅਰਦਾਸ ਹੁੰਦੀ ਸੀ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਹੋਣਾ, ਫਿਰ ਉਸ ਤੋਂ ਬਾਅਦ ਅਰਦਾਸ ਤੋਂ ਬਾਅਦ ਲੰਗਰ ਵਰਤਾਇਆ ਜਾਣਾ। ਤੇ ਇੱਕ ਅੰਕਲ ਨੂੰ ਜਿਹੜੀ ਸ਼ੂਗਰ ਸੀਗੀ ਬਹੁਤ ਜ਼ਿਆਦਾ, ਡਾਇਬਟਿਕ ਸੀਗੇ, ਤੇ ਉਹ ਬਰਦਾਸ਼ਤ ਨਹੀਂ ਕਰ ਪਾ ਰਹੇ ਸੀ ਭੁੱਖ। ਤੇ ਫਿਰ ਉਹ ਉਹਨਾਂ ਨੇ ਰਿਕੁਐਸਟ ਕੀਤੀ ਤਾਂ ਸੰਗਤਾਂ ਨੇ ਕਿਹਾ ਕਿ ਅਰਦਾਸ ਕਰਕੇ ਇਹਨਾਂ ਨੂੰ ਲੰਗਰ ਇਕੱਲਿਆਂ ਨੂੰ ਵਰਤਾਇਆ ਜਾਵੇ, ਕਿਉਂਕਿ ਉਹਨਾਂ ਤੋਂ ਭੁੱਖ ਬਰਦਾਸ਼ਤ ਨਹੀਂ ਹੋ ਰਹੀ ਸੀਗੀ ਔਰ ਉਹ ਬਹੁਤ ਬਜ਼ੁਰਗ ਸੀਗੇ, 80 ਸਾਲ ਦੇ ਕਰੀਬ ਉਹ ਹੋਣੇ ਆ। ਇਹ ਮੇਰੇ ਇੱਕ ਘਟਨਾ ਯਾਦ ਆਈ। ਉਸ ਪੂਰੇ ਰਾਹ ਦੇ ਦੌਰਾਨ ਬੜੇ ਸਾਰੇ ਮਿੱਤਰ ਦੋਸਤ ਬਣੇ ਜਿਹੜੇ ਅੱਜ ਵੀ ਇੰਨੇ ਸਾਲਾਂ ਬਾਅਦ ਨੇ, ਜਿਨ੍ਹਾਂ ਦੀਆਂ ਨਿੱਜੀ ਜ਼ਿੰਦਗੀਆਂ ਦੇ ਵਿੱਚ ਇੱਕ ਦੂਜੇ ਨਾਲ ਵਰਤਨ ਵਰਤਾਨ ਸਾਡਾ ਹੈਗਾ। ਸੋ ਗੱਲ ਇਹ ਹੈ ਕਿ ਜਦੋਂ ਅਸੀਂ ਆਪਦਾ ਆਲਾ ਦੁਆਲਾ ਦੇਖਦੇ ਹਾਂ, ਤੁਸੀਂ ਆਪਦੇ ਨਿਗਾਹ ਮਾਰੋ ਆਲੇ ਦੁਆਲੇ, ਆਪਦੇ ਪਿੰਡ ਦੀ ਜੂਹ ਦੇ ਵਿੱਚ, ਪਿੰਡ ਦੀਆਂ ਗਲੀਆਂ ਦੇ ਵਿੱਚ, ਪਿੰਡ ਦੀਆਂ ਬੀਹੀਆਂ ਦੇ ਵਿੱਚ ਨਿਗਾਹ ਮਾਰ ਕੇ ਦੇਖੋ, ਸਿਰਫ ਰੈਂਡਮਲੀ ਆਪਦਾ ਥਾਟ ਲੈ ਕੇ ਜਾਓ ਦੋਸਤੋ, ਤੁਹਾਨੂੰ ਹਰ ਘਰ ਦੇ ਵਿੱਚ ਦੁੱਖ ਤੇ ਸੁੱਖ ਦਾ ਅਹਿਸਾਸ ਤੁਹਾਨੂੰ ਆਪ ਨੂੰ, ਜਿੱਥੇ ਵੀ ਦੁਨੀਆ 'ਚ ਬੈਠੇ ਹੋ, ਜਿੱਥੇ ਵੀ ਬੈਠੇ ਹੋ, ਕੈਨੇਡਾ ਬੈਠੇ ਹੋ, ਆਸਟ੍ਰੇਲੀਆ ਬੈਠੇ ਹੋ, ਯੂਰਪ ਬੈਠੇ ਹੋ, ਤੁਹਾਨੂੰ ਯਾਦ ਆ ਜਾਊਗਾ ਕਿ ਪਿੰਡ 'ਚ ਇੱਕ ਫਲਾਣਾ ਮੁੰਡਾ ਹੈ, ਉਹਦੀ ਛੋਟੇ ਹੁੰਦੇ ਲੱਤ ਖਰਾਬ ਸੀ ਪੋਲੀਓ ਨਾਲ, ਜਾਂ ਇੱਕ ਪਿੰਡ ਦਾ ਫਲਾਣਾ ਬੰਦਾ ਹੈ, ਜਿਹਦੇ ਪਰਿਵਾਰ 'ਚ ਕੋਈ ਟ੍ਰੈਜਡੀ ਹੋਈ ਸੀ, ਜਾਂ ਇੱਕ ਔਰਤ ਹੈ ਜਿਹਦਾ ਘਰ ਵਾਲਾ ਬਹੁਤ ਛੋਟੀ ਉਮਰੇ ਚਲਾ ਗਿਆ ਸੀ, ਉਹਨੇ ਬੱਚੇ ਕਿਵੇਂ ਪਾਲੇ। ਵੱਖੋ ਵੱਖਰੇ ਅਹਿਸਾਸ ਤੁਹਾਨੂੰ ਆਪਦੇ ਸ਼ਹਿਰ ਦੇ, ਪਿੰਡ ਦੇ ਆਲੇ ਦੁਆਲੇ ਦੇ ਦਿਖਣਗੇ। ਫਿਰ ਅਸੀਂ ਜੀਵਨ ਕਿਵੇਂ ਅੱਗੇ ਵਧ ਰਹੇ ਹਾਂ, ਕਿਵੇਂ ਜੀ ਰਹੇ ਹਾਂ, ਦੁੱਖਾਂ ਦੇ ਸੁੱਖਾਂ ਦੇ ਨਾਲ ਅਸੀਂ ਕਿਵੇਂ ਅੱਗੇ ਵਧ ਰਹੇ ਹਾਂ, ਉਸ ਪਰਮਾਤਮਾ ਦੀ ਬੰਦਗੀ ਨਾਲ, ਉਸ ਅਰਦਾਸ ਦੀ ਤਾਕਤ ਦੇ ਨਾਲ। ਅਰਦਾਸ ਤਾਂ ਸੱਚੇ ਦਿਲੋਂ ਕਿਤੇ ਬਹਿ ਕੇ ਕੁਛ ਕਰੋ, ਕਬੂਲ ਹੁੰਦੀ ਹੈ। ਇੱਕ ਗੱਲ ਮੈਂ ਅਕਸਰ ਕਹਿਣਾ ਹੁੰਦਾ ਕਿ ਦੁੱਖ ਸੁੱਖ ਜੀਵਨ ਦਾ ਹਿੱਸਾ ਨੇ ਦੋਸਤੋ। ਜੇ ਦਿਨ ਹੈ ਤਾਂ ਰਾਤ ਹੈ, ਜੇ ਧਰਤੀ ਹੈ ਤਾਂ ਅਸਮਾਨ ਹੈ, ਇਹ ਜੀਵਨ ਇਸੇ ਤਰੀਕੇ ਨਾਲ ਚੱਲਦਾ। ਉਵੇਂ ਦੁੱਖ ਤੇ ਸੁੱਖ ਹੈ। ਦੁੱਖ ਤੇ ਸੁੱਖ ਬਾਣੀ ਦਾ ਸਿਮਰਨ ਕਰਿਆ, ਮਹਾਰਾਜ ਦਾ ਨਾਂ ਲਿਆ, ਉਸ ਪਰਮਾਤਮਾ ਦੀ ਬੰਦਗੀ ਨਾਲ ਕੱਟੇ ਜਾ ਸਕਦੇ ਹੈ, ਘਟ ਸਕਦੇ ਹੈ, ਪਰ ਇਹ ਜੀਵਨ ਦਾ ਹਿੱਸਾ ਹੀ ਰਹਿਣਗੇ। ਸੋ ਮੈਨੂੰ ਬਹੁਤ ਜਜ਼ਬਾਤੀ ਕੀਤਾ ਇਸ ਟ੍ਰੇਲਰ ਨੇ ਕਿ ਕਿਵੇਂ ਵੱਖੋ ਵੱਖ ਘਰਾਂ ਦੀ ਜ਼ਿੰਦਗੀ ਉਹਦੇ 'ਚ ਦਰਸਾਈ ਜਾ ਰਹੀ। ਇਸ ਤੋਂ ਪਹਿਲਾਂ ਵੀ ਦੋ ਅਰਦਾਸ ਫਿਲਮਾਂ ਆਪਾਂ ਦੇਖੀਆਂ, ਤਾਂ ਫਿਲਮ ਕਿਵੇਂ ਹੋਊਗੀ ਮੈਨੂੰ ਨਹੀਂ ਪਤਾ, ਪਰ ਇਸ ਟ੍ਰੇਲਰ ਤੋਂ ਇੱਕ ਅਹਿਸਾਸ ਹੋਇਆ ਕਿ ਆਲੇ ਦੁਆਲੇ ਵੱਲ ਰੁਕੋ ਥੋੜ੍ਹਾ ਜਿਹਾ, ਜ਼ਿੰਦਗੀ ਦੇ ਵਿੱਚ ਤੁਰੇ ਜਾਂਦੇ ਇੱਕ ਜਗ੍ਹਾ ਤੇ ਖੜ੍ਹ ਜਾਓ ਪਹਿਲਾਂ। ਕਈ ਵਾਰ ਨਾ ਕੋਸ਼ਿਸ਼ ਕਰਿਓ ਰੇਲਵੇ ਸਟੇਸ਼ਨ ਜਾਂ ਬੱਸ ਅੱਡੇ ਦੇ ਉੱਤੇ ਤੁਹਾਨੂੰ ਸਮਾਂ ਮਿਲੇ ਨਾ, ਕਿਸੇ ਇੱਕ ਇਕਾਂਤ 'ਚ ਪਾਸੇ ਹੋ ਕੇ ਖੜ੍ਹ ਜਾਓ ਸਿਰਫ ਕੁਛ ਦੇਰ ਵਾਸਤੇ, ਤੇ ਪੂਰੀ ਚਲਦੀ ਹੋਈ ਉਸ ਵਹੀਰ ਹੈ ਜਿਹੜੀ ਲੋਕ ਨੇ, ਉਹਦੇ ਤੇ ਨਿਗਾਹ ਮਾਰ ਕੇ ਦੇਖਿਓ, ਇੱਕ ਇੱਕ ਕਰੈਕਟਰ ਵੱਲ ਝਾਕ ਕੇ ਦੇਖਿਓ। ਕੋਈ ਸਮਾਨ ਲੈ ਕੇ ਚੱਲਿਆ, ਕੋਈ ਆ ਰਿਹਾ, ਕੋਈ ਜਾ ਰਿਹਾ, ਕਿਸੇ ਦੇ ਬੱਚੇ ਨਾਲ ਨੇ, ਕਿਸੇ ਦਾ ਬਜ਼ੁਰਗ ਨਾਲ ਹੈ, ਕੋਈ ਦਵਾਈ ਲੈ ਕੇ ਆਈ ਜਾਂਦਾ, ਕੋਈ ਕੰਮ ਤੇ ਚੱਲਿਆ, ਕੋਈ ਕੰਮ ਤੋਂ ਆਇਆ, ਕਿਸੇ ਨੂੰ ਕੋਈ ਘਾਟਾ ਪਿਆ, ਕਿਸੇ ਨੂੰ ਕੋਈ ਪ੍ਰੋਫਿਟ ਹੋਇਆ, ਉਹਨਾਂ ਦੇ ਚਿਹਰੇ ਪੜ੍ਹਨ ਦੀ ਕੋਸ਼ਿਸ਼ ਕਰਿਓ ਦੋਸਤੋ। ਫਿਰ ਆਪਣੇ ਆਪ ਨੂੰ ਮਹਿਸੂਸ ਕਰਿਓ ਕਿ ਪਰਮਾਤਮਾ ਤੇਰਾ ਬਹੁਤ ਧੰਨਵਾਦ ਹੈ, ਬਹੁਤ ਬਹੁਤ ਤੇਰਾ ਸ਼ੁਕਰਾਨਾ ਹੈ, ਲੱਖ ਸ਼ੁਕਰਾਨਾ ਤੇਰਾ ਕਿ ਜਿਹੜਾ ਉਹ ਅਪਾਹਜ ਬਸ ਮੁਸ਼ਕਲ ਨਾਲ ਚੜ੍ਹਦਾ ਪਿਆ ਸੀਗਾ, ਤੂੰ ਮੈਨੂੰ ਇਹ ਹੱਥ ਤੇ ਪੈਰ ਸਲਾਮਤ ਦਿੱਤੇ ਨੇ, ਮੈਂ ਉਸ ਬੱਸ 'ਚ ਜਾਂ ਰੇਲ ਗੱਡੀ ਦੇ ਵਿੱਚ ਆਪਦੇ ਹੱਥਾਂ ਪੈਰਾਂ ਨਾਲ ਚੜ੍ਹ ਸਕਿਆ। ਇੱਕ ਬੰਦਾ ਉਹ ਯਾਦ ਕਰਿਓ ਜਿਹੜਾ ਟਿਕਟ ਕਾਊਂਟਰ ਤੇ ਖੜਾ ਇਹ ਸੋਚ ਰਿਹਾ ਕਿ 40 ਰੁਪਈਆਂ ਦੀ ਟਿਕਟ ਸੀ, 35 ਹੈਗੇ, 5 ਹੈ ਨਹੀਂਗੇ, ਸ਼ਾਇਦ ਕੋਈ ਦੇ ਦੂਗਾ ਜਾਂ ਫਿਰ ਅੱਜ ਬਿਨਾਂ ਟਿਕਟ ਤੋਂ ਪੰਗਾ ਲੈ ਕੇ ਦੇਖਾਂਗੇ। ਪਰਮਾਤਮਾ ਤੇਰਾ ਬਹੁਤ ਧੰਨਵਾਦ ਹੈ, ਤੂੰ ਮੇਰੀ ਜੇਬ 'ਚ ਇੰਨੇ ਕੁ ਪੈਸੇ ਦਿੱਤੇ ਕਿ ਮੈਂ ਸਫ਼ਰ ਕਰਨ ਜੋਗਾ ਹੈਗਾ। ਇੱਕ ਛੋਟੀ ਬੱਚੀ ਵੱਲ ਧਿਆਨ ਲੈ ਕੇ ਜਾਇਓ ਜਿਹੜੀ ਆਪਦੇ ਦਾਦੇ ਦੇ ਜਾਂ ਦਾਦੀ ਦੇ ਘਨੇੜੇ ਚੜ੍ਹੀ ਹੈ ਜਾਂ ਉਹਨਾਂ ਦੇ ਕੋਲ ਬੈਠੀ ਹੈ, ਤੇ ਉਹਦੀ ਨਿਗਾਹ ਆਈਸਕ੍ਰੀਮ ਵਾਲੇ ਵੱਲ ਜਾਂ ਫੁੱਲਿਆਂ ਵਾਲੇ ਵੱਲ, ਉਹਦਾ ਜੀਅ ਕਰਦਾ ਤੇ ਦਾਦਾ ਦਾਦੀ ਮੂੰਹ ਪਰਾਂ ਕਰੀ ਜਾਂਦੇ ਕਿਉਂਕਿ 20 ਰੁਪਈਏ 10 ਰੁਪਈਏ ਹੈ ਨਹੀਂ ਗੇ ਉਹਨੂੰ ਦਵਾਉਣ ਵਾਸਤੇ। ਤੇਰਾ ਬਹੁਤ ਧੰਨਵਾਦ ਮਾਲਕਾ, ਤੂੰ ਮੈਨੂੰ ਇੰਨੇ ਜੋਗਾ ਕੀਤਾ ਕਿ ਮੇਰੇ ਕੋਲ ਇਹ 10-20 ਰੁਪਈਏ ਇਸ ਤੋਂ ਵੀ ਵੱਧ ਤੂੰ ਮੈਨੂੰ ਦਿੱਤੇ ਨੇ ਕਿ ਮੈਂ ਚੀਜ਼ ਖਰੀਦ ਸਕਦਾ।
ਜੇ ਗੱਡੀ ਤੇ ਗਏ ਹੋ, ਜੇ ਕਾਰ ਤੇ ਕੋਈ ਛੱਡਣ ਆਇਆ ਤਾਂ ਵੀ ਧੰਨਵਾਦ ਹੈ। ਰਕਸ਼ੇ ਵਾਲੇ ਵੱਲ ਤੇ ਆਟੋ ਵਾਲੇ ਵੱਲ ਦੇਖਿਓ। ਸੋ ਜ਼ਿੰਦਗੀ 'ਚ ਧੰਨਵਾਦ, ਅਰਦਾਸ ਤੇ ਸ਼ੁਕਰਾਨਾ, ਇਹੀ ਤਾਂ ਸਿਧਾਂਤ ਹੈ ਸਾਡਾ। ਬਹੁਤ ਧੰਨਵਾਦ।